ਸੁਖਬੀਰ ਸਿੰਘ ਬਾਦਲ ਹੜ੍ਹ ਪੀੜਤ ਲੋਕਾਂ 'ਚ ਜਾ ਕੇ ਪੈਸੇ ਵੰਡਦੇ ਨਜ਼ਰ ਆਏ, ਡੀਜ਼ਲ ਵੰਡਦੇ ਨਜ਼ਰ ਆਏ। ਬਹੁਤ ਸਾਰੇ ਸਵਾਲ ਉਸ ਵੇਲੇ ਉੱਠੇ, ਪਰ ਸ਼ਾਇਦ ਹੁਣ ਉਹਨਾਂ ਸਵਾਲਾਂ ਦਾ ਜਵਾਬ ਮਿਲਣਾ ਸ਼ੁਰੂ ਹੋ ਗਿਆ। ਕੁਝ ਸਬੂਤ ਲਿਆਂਦੇ ਗਏ ਹੈ, ਲੰਘੇ ਦਿਨੀ ਕੁਝ ਪ੍ਰੈਸ ਕਾਨਫਰੰਸਸ ਹੋਈਆਂ ਨੇ, ਐਸ ਜੀ ਪੀ ਸੀ ਦਾ ਪਾਇਆ ਹੋਇਆ ਮਤਾ ਸਾਹਮਣੇ ਆਇਆ। ਹੁਣ ਉਹ ਸਾਰਾ ਕੁਝ ਜੋ ਸੁਖਬੀਰ ਸਿੰਘ ਬਾਦਲ ਵੰਡ ਰਹੇ ਨੇ, ਉਹ ਆ ਕਿੱਥੋਂ ਰਿਹਾ, ਇਹ ਕੋਸ਼ਿਸ਼ ਕੀਤਾ ਜਾਣ ਲੱਗ ਗਿਆ। ਇਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਇਸ ਵੇਲੇ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਸੁਖਬੀਰ ਸਿੰਘ ਬਾਦਲ ਹੁਣ ਤੱਕ ਪਤਾ ਨਹੀਂ ਕਿੰਨੇ ਹੀ ਲੱਖ ਰੁਪਏ ਵੰਡ ਚੁੱਕੇ ਨੇ, ਤਿੰਨ ਹਜ਼ਾਰ ਲੀਟਰ ਡੀਜ਼ਲ ਜਿਹੜਾ ਉਹ ਦੇ ਚੁੱਕੇ ਨੇ ਇੱਕ ਥਾਂ ਦੇ ਉੱਤੇ, ਪਰ ਇਹ ਸਾਰਾ ਕੁਝ ਆਇਆ ਕਿੱਥੋਂ? ਇਹ ਉਸ ਵੇਲੇ ਵੀ ਸਵਾਲ ਸੀ, ਹੁਣ ਸਗੋਂ ਬਹੁਤ ਵੱਡਾ ਬਣ ਗਿਆ। ਇਹਦਾ ਜਵਾਬ ਹੁਣ ਤੁਸੀਂ ਦਿਓ।
ਦੇਖੋ, ਨਕਦੀ ਬਾਰੇ ਤਾਂ ਹਜੇ ਮੈਨੂੰ ਕਲੀਅਰ ਨਹੀਂ ਹੈ, ਕਿਉਂਕਿ ਜਿਹੜੀ ਤੱਥਾਂ ਦੇ ਆਧਾਰ ਤੇ ਗੱਲ ਹੁੰਦੀ ਹੈ ਕਰਨੀ ਵਾਜਬ ਹੁੰਦੀ ਹੈ। ਹਵਾ ਹਵਾਈ ਗੱਲ ਕਰਨ ਦੀ ਆਪਾਂ ਨੂੰ ਵੀ ਆਦਤ ਨਹੀਂ ਹੈ ਸਾਹਿਬ ਸਿੰਘ ਜੀ। ਗੱਲ ਇਹ ਹੈ ਕਿ ਨਗਦ ਪੈਸਾ ਇਹ ਤਾਂ ਹਜੇ ਪਤਾ ਲੱਗੇਗਾ ਕਿ ਐਸ ਜੀ ਪੀ ਸੀ ਨੇ ਰਿਲੀਜ਼ ਕੀਤਾ ਜਾਂ ਸੁਖਬੀਰ ਦਾ ਆਪਣਾ ਕੋਲੋਂ ਦਾ ਪੈਸਾ ਹੈਗਾ ਜਾਂ ਜਿਹੜੇ ਉਹਦੇ ਧਨਾੜ ਮਿੱਤਰ ਦੋਸਤ ਨੇ, ਮਿੱਤਰ ਪਿਆਰੇ ਨੇ, ਵੱਡੇ ਵੱਡੇ ਉਹਦੇ ਮਿੱਤਰ ਨੇ ਦੋਸਤ, ਜਾਂ ਉਹਨਾਂ ਦਾ ਪੈਸਾ ਹੈਗਾ, ਇਹ ਉਹਦੀ ਗੱਲ ਬਾਅਦ 'ਚ ਹੈ। ਲੇਕਿਨ ਜਿਹੜੀ ਡੀਜ਼ਲ ਦੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਡੀਜ਼ਲ ਜਿਹੜਾ ਵੰਡਿਆ ਜਾ ਰਿਹਾ ਸੀਗਾ ਜਾਂ ਵੰਡਿਆ ਗਿਆ, ਉਹਦੀਆਂ ਜਿਹੜੇ ਬਿੱਲ ਹੈਗੇ ਉਹ ਐਸ ਜੀ ਪੀ ਸੀ ਦੇ ਨਾਮ 'ਤੇ ਸੀਗਾ, ਕਿਉਂਕਿ ਉਹ ਵੀ ਗੱਲ ਉੱਥੇ ਦਿਖ ਗਈ, ਗੱਡੀ ਦਿਖ ਗਈ ਤੇ ਪਤਾ ਲੱਗ ਗਿਆ ਐਸ ਜੀ ਪੀ ਸੀ ਦਾ ਉੱਤੇ ਸਟੀਕਰ ਲੱਗਾ ਹੋਇਆ ਸੀਗਾ ਤੇ ਉਹ ਰੌਲਾ ਪੈ ਗਿਆ ਬਈ ਇਹ ਤਾਂ ਗੱਡੀ ਐਸ ਜੀ ਪੀ ਸੀ ਦੀ ਹੈਗੀ ਆ। ਤੇ ਉਹ ਬਾਅਦ ਦੇ ਵਿੱਚ ਕਲੀਅਰ ਵੀ ਹੋ ਗਿਆ ਕਿ ਉਹ ਐਸ ਜੀ ਪੀ ਸੀ ਦੇ ਜਿਹੜਾ ਵਾ ਉਹ ਡੀਜ਼ਲ ਐਸ ਜੀ ਪੀ ਸੀ ਦੇ ਨਾਂ 'ਤੇ ਲਿੱਤਾ ਗਿਆ ਸੀ, ਉਹਦਾ ਪੈਸਾ ਐਸ ਜੀ ਪੀ ਸੀ ਦੇ ਰਹੀ ਸੀ। ਯਾਨੀ ਜਿਹੜਾ ਲੋਕਾਂ ਨੇ ਦਸ ਦਸ ਰੁਪਏ ਮੱਥਾ ਟੇਕਿਆ, ਕਿਸੇ ਨੇ ਸੌ ਰੁਪਏ ਮੱਥਾ ਟੇਕਿਆ, ਗੁਰੂ ਨੂੰ ਮੱਥਾ ਟੇਕਿਆ, ਉਹ ਗੋਲਕ ਦਾ ਪੈਸਾ ਸਰਦਾਰ ਸੁਖਬੀਰ ਸਿੰਘ ਬਾਦਲ ਪਿੰਡਾਂ ਦੇ ਵਿੱਚ ਲੋਕਾਂ ਨੂੰ ਵੰਡ ਰਿਹਾ। ਭਾਵੇਂ ਉਹ ਡੀਜ਼ਲ ਦੇ ਰੂਪ 'ਚ ਵੰਡ ਰਿਹਾ, ਭਾਵੇਂ ਉਹ ਕੱਪੜੇ ਦੇ ਰੂਪ 'ਚ ਵੰਡ ਰਿਹਾ, ਭਾਵੇਂ ਉਹ ਪਾਣੀ ਪਲਾਂ ਪੀਣ ਵਾਲੇ ਪਾਣੀ ਜਾਂ ਹੋਰ ਆਟਾ ਦਾਲ ਦੇ ਰੂਪ 'ਚ ਵੰਡ ਰਿਹਾ, ਲੇਕਿਨ ਲੋਕਾਂ ਦੇ ਟੇਕੇ ਹੋਏ ਮੱਥੇ ਦਾ ਪੈਸਾ ਗੁਰਦੁਆਰਿਆਂ ਦੇ ਵਿੱਚ ਜਿਹੜਾ ਸੀ ਗੋਲਕ 'ਚ ਪਾਇਆ ਹੋਇਆ, ਉਹ ਸਰਦਾਰ ਸੁਖਬੀਰ ਸਿੰਘ ਰਾਈ ਦੇ ਹੱਥਾਂ 'ਚੋਂ ਵੰਡਿਆ ਗਿਆ। ਪਰ ਇਹ ਬੜੀ ਚਿੰਤਾਜਨਕ ਗੱਲ ਵੀ ਹੈ, ਕਿਉਂਕਿ ਅੱਗੇ ਵੀ ਬੜੇ ਪੁਰਾਣੇ ਵਕਤ ਦੇ ਉੱਤੇ ਦੋਸ਼ ਲੱਗਦੇ ਆਏ ਨੇ, ਬਹੁਤ ਲੱਗਦੇ ਆਏ ਨੇ। ਜਿਵੇਂ ਤੁਸੀਂ ਸਭ ਨੂੰ ਪਤਾ ਹੋਣਾ ਕਿ ਕਈ ਜ਼ਮੀਨਾਂ ਜਿਹੜੀਆਂ ਐਸ ਜੀ ਪੀ ਸੀ ਦੀਆਂ ਇਹੋ ਜਿਹੀਆਂ ਠੇਕੇ 'ਤੇ ਹੈਗੀਆਂ, ਜਿਹਦੇ ਮੈਂ ਤਾਂ ਇੱਕ ਵਾਰ ਮੈਨੂੰ ਜਥੇਦਾਰ ਰਣਜੀਤ ਸਿੰਘ ਮਿਲੇ ਤੇ ਦੱਸ ਰਹੇ ਸੀ, ਕਹਿੰਦੇ ਮੈਂ ਤਾਂ ਆਪ ਕਈ ਵਾਰ ਹਾਸੋਹੀਣੀਆਂ ਗੱਲਾਂ ਹੋ ਜਾਂਦੀਆਂ ਜਦੋਂ ਮੈਂ ਪੜ੍ਹਦਾ ਵੀ ਇੱਕ ਜ਼ਮੀਨ ਦੇ ਵਿੱਚੋਂ ਪੰਦਰਾਂ ਲੱਖ ਰੁਪਈਏ ਦੀ ਸਾਨੂੰ ਆਮਦਨ ਆਉਂਦੀ ਪਈ ਐਸ ਜੀ ਪੀ ਸੀ ਨੂੰ, ਤਾਂ ਉੱਨੀ ਲੱਖ ਰੁਪਇਆ ਖਰਚ ਕਰਦੀ ਪਈ ਹੈ। ਖੇਤੀਬਾੜੀ ਦੀ ਜ਼ਮੀਨ ਹੈ, ਤੇ ਕਹਿੰਦੇ ਪੰਦਰਾਂ ਲੱਖ ਰੁਪਈਆ ਉਸ ਜ਼ਮੀਨ ਤੋਂ ਐਸ ਜੀ ਪੀ ਸੀ ਨੂੰ ਆਮਦਨ ਹੈ ਪਰ ਸਾਲ, ਤੇ ਅਸੀਂ ਉੱਨੀ ਲੱਖ ਰੁਪਇਆ ਖਰਚਾ ਉਹਦਾ ਦਿਖਾਉਂਦੇ ਪਏ। ਤੇ ਉਹ ਖੇਤੀ ਕਹਿੰਦੇ ਫਿਰ ਚਾਰ ਲੱਖ ਰੁਪਈਆ ਪੱਲਿਓਂ ਪਾ ਕੇ ਐਸ ਜੀ ਪੀ ਸੀ ਕਰਦੀ ਪਈ। ਹੋਰ ਵੀ ਜਿਵੇਂ ਹੋਰ ਜ਼ਮੀਨਾਂ ਹੈਗੀਆਂ ਵਾ ਜਿੱਥੇ ਸੱਠ ਸੱਠ ਹਜ਼ਾਰ ਰੁਪਏ ਹਾਲਾ ਹੈ ਪੰਜਾਬ 'ਚ, ਮੈਨੂੰ ਲੱਗਦਾ ਕਿ ਸਾਰੀਆਂ ਜ਼ਮੀਨਾਂ ਦਾ ਹਾਲਾ ਪੰਜਾਹ ਤੋਂ ਸੱਠ ਹਜ਼ਾਰ ਦੇ ਤੋਂ ਉੱਤੇ ਟੱਪਦਾ, ਅੱਸੀ ਹਜ਼ਾਰ ਵੀ ਹੈ ਕਿਸੇ ਜਗ੍ਹਾ 'ਤੇ, ਕਿਸੇ ਜਗ੍ਹਾ 'ਤੇ ਪਝੱਤਰ ਹਜ਼ਾਰ ਵੀ ਹੈ, ਯਾਨੀ ਪੰਜਾਹ ਹਜ਼ਾਰ ਤੋਂ ਵੱਧ ਹੈ। ਅਤੇ ਕਈ ਜ਼ਮੀਨਾਂ ਦੇ ਹਾਲੇ ਜਿਹੜੇ ਵੀਹ ਬਾਈ ਹਜ਼ਾਰ 'ਤੇ ਆ, ਠੀਕ ਹੈ ਨਾ। ਅਤੇ ਇਹ ਸਾਰੇ ਜਿਹੜੇ ਨਾ ਸਵਾਲੀਆ ਨਿਸ਼ਾਨ ਹੈਗੇ ਆ, ਕਿਉਂਕਿ ਇਹ ਪੈਸਾ ਲੋਕਾਂ ਨੇ ਗੁਰਦੁਆਰਿਆਂ ਦੇ ਵਿੱਚ ਆਪਣੇ ਹੱਥ ਆਪਣੇ ਦਸਵੰਧ ਰਾਹੀਂ ਕੱਢ ਕੇ ਗੁਰੂ ਨੂੰ ਸਮਰਪਿਤ ਕੀਤਾ ਔਰ ਉਹਦਾ ਦੁਰਉਪਯੋਗ ਹੋ ਰਿਹਾ। ਮੈਂ ਇਹਨੂੰ ਦੁਰਉਪਯੋਗ ਇਸ ਕਰਕੇ ਕਹੂੰਗਾ, ਠੀਕ ਹੈ ਗਰੀਬ ਲੋਕਾਂ ਤੱਕ ਪਹੁੰਚ ਰਿਹਾ, ਹੜ੍ਹ ਪੀੜਤਾਂ ਤੱਕ ਪਹੁੰਚ ਰਿਹਾ, ਉਹਨਾਂ ਦੀ ਮਦਦ 'ਤੇ ਪਹੁੰਚ ਰਿਹਾ, ਲੇਕਿਨ ਜਿਹੜਾ ਪੈਸਾ ਗੁਰੂ ਦੀ ਗੋਲਕ ਨੂੰ ਦਿੱਤਾ ਗਿਆ ਉਹ ਗੁਰੂ ਦੇ ਨੁਮਾਇੰਦਿਆਂ ਨਾਲ ਹੀ ਵਰਤਿਆ ਜਾਣਾ ਚਾਹੀਦਾ। ਜਿਹੜੀ ਮੇਰੀ ਆਪਣੀ ਥਿੰਕਿੰਗ ਹੈ, ਮੈਂ ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬੜੇ ਸਿਆਣੇ ਨੇ, ਕਾਬਲ ਨੇ, ਪੜ੍ਹੇ ਲਿਖੇ ਨੇ, ਵਕੀਲ ਨੇ, ਜਥੇਦਾਰ ਹਰਜਿੰਦਰ ਸਿੰਘ ਧਾਮੀ ਆਪ ਵਰਤਣ, ਆਪਣੇ ਹੱਥਾਂ ਨਾਲ ਵਰਤਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਤੇ, ਉਹਦੇ 'ਚ ਰਾਜਨੀਤਿਕ ਨਾ ਹੋਣ, ਉਹਦੇ 'ਚ ਕੋਈ ਰਾਜਨੀਤਿਕ ਲੋਕ ਨਾ ਹੋਣ, ਪਰੇ ਕਰ ਦਿਓ ਸਾਰੇ, ਭਾਵੇਂ ਅਕਾਲੀ ਦਲ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਸਭ ਪਰੇ ਕਰ ਦਿਓ। ਭਾਵੇਂ ਅਕਾਲੀ ਦਲ ਜਿਹੜਾ ਵਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਜਾਂ ਭਾਵੇਂ ਅਕਾਲੀ ਦਲ ਵਾਰਸ ਪੰਜਾਬ ਦੇ, ਸਭ ਪਰੇ ਕਰ ਦਿਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਨਿਰੋਲ ਤੌਰ ਤਰੀਕੇ 'ਤੇ ਆਪ ਵੰਡੇ। ਲੇਕਿਨ ਹਜੇ ਤੱਕ ਜਿੰਨਾ ਕੁ ਮੈਂ ਆਪਾਂ ਹੜ੍ਹ ਪੀੜਤਾਂ ਤੋਂ ਗਿਆਰਾਂ ਅਗਸਤ ਤੋਂ ਦੇਖਦੇ ਆ ਰਹੇ ਹਾਂ, ਲਗਭਗ ਇੱਕ ਮਹੀਨਾ ਹੋ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿੱਛੋਂ ਰਹਿ ਕੇ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਇਹ ਡੀਜ਼ਲ ਵਗੈਰਾ ਵੰਡਵਾਇਆ। ਇਹਦੀ ਇੱਕ ਪੁਸ਼ਟੀ ਤਾਂ ਸਾਹਮਣੇ ਹੋ ਹੀ ਗਈ, ਆ ਗਈ ਤਸਵੀਰ। ਹੁਣ ਜਿੱਦਾਂ ਜਿੱਦਾਂ ਅੱਗੇ ਰਿਕਾਰਡ ਆਊਗਾ ਉਸ ਤੋਂ ਬਾਅਦ ਪਤਾ ਲੱਗਾ। ਲੇਕਿਨ ਇਹ ਵੀ ਬੜਾ ਔਖਾ ਹੋ ਜਾਂਦਾ ਕਈ ਵਾਰ। ਮੰਨ ਲਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਡੀਜ਼ਲ ਲਿੱਤਾ, ਚਾਰ ਹਜ਼ਾਰ ਲੀਟਰ ਲਿੱਤਾ, ਦਸ ਹਜ਼ਾਰ ਲੀਟਰ ਡੀਜ਼ਲ ਲਿੱਤਾ, ਉੱਥੇ ਪਰਚੀ ਭੇਜੀ, ਹੁਣ ਵਾਕਈ ਹੜ੍ਹ ਪੀੜਤਾਂ ਨੂੰ ਦਿੱਤਾ ਗਿਆ ਜਾਂ ਕਿਸੇ ਹੋਰ ਕੰਮ ਲਈ ਇਸਤੇਮਾਲ ਕੀਤਾ ਗਿਆ, ਤੁਸੀਂ ਇਹਨੂੰ ਵੀ ਜਸਟੀਫਾਈ ਨਹੀਂ ਕਰ ਸਕਦੇ ਨਾ, ਇਹਨੂੰ ਕਲਾਸੀਫਾਈ ਨਹੀਂ ਕਰ ਸਕਦੇ ਬਈ ਠੀਕ ਆ ਉੱਥੇ ਹਾਲੇ ਦੀਆਂ ਜ਼ਮੀਨਾਂ ਵੀ ਹੋ ਸਕਦੀਆਂ, ਜ਼ਮੀਨਾਂ ਵਾਸਤੇ ਵੀ ਇਹਨਾਂ ਨੇ ਆਪਣਾ ਡੀਜ਼ਲ ਲਿੱਤਾ ਹੋ ਸਕਦਾ। ਯਾਨੀ ਹਜੇ ਹਜੇ ਕੱਚੀ ਗੱਲ ਹੈ ਜਿਹੜੀ ਇਹ ਗੱਲ ਗੱਲ ਪੱਕੇਗੀ। ਲੇਕਿਨ ਇਹ ਜਿਹੜੀ ਇੱਕ ਇੱਕ ਘਟਨਾਕ੍ਰਮ ਹੋਇਆ ਸਾਹਮਣੇ ਆ ਗਿਆ। ਅੱਗੇ ਵੀ ਐਸ ਜੀ ਪੀ ਸੀ ਦੇ ਪੈਸੇ ਦੇ ਦੁਰਉਪਯੋਗ ਤੁਹਾਡੇ ਸਾਹਮਣੇ ਲੱਗਦੇ ਰਹੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸੀ ਏ ਹੁੰਦੇ ਸੀ ਕੋਹਲੀ, ਉਹ ਅੱਜ ਵੀ ਉਹਨਾਂ ਕੋਲ ਜਦੋਂ ਕੰਮ ਕਰਦੇ ਸੀ ਤੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚਾਰਟਰਡ ਅਕਾਊਂਟੈਂਟ ਵੀ ਸੀ, ਅੱਠ ਲੱਖ ਰੁਪਇਆ ਮਹੀਨੇ ਦੀ ਸੈਲਰੀ ਲੈ ਰਹੇ ਸੀ। ਔਰ ਤੁਸੀਂ ਇਸ ਚੀਜ਼ ਨੂੰ ਧਿਆਨ ਨਾਲ ਸਮਝੋ ਕਿ ਅੱਜ ਸਿੱਖ ਕੌਮ ਵਰਲਡ ਬੈਂਕ ਵਰਗੇ ਆਰ ਬੀ ਆਈ ਦੇ ਉੱਤੇ ਰਾਜ ਕਰ ਰਹੀ ਹੈ। ਉੱਥੋਂ ਤੱਕ ਦੇ ਗਵਰਨਰ ਸਿੱਖ ਕੌਮ ਤੋਂ ਨਿਕਲੇ ਹੋਏ ਹੀਰੇ ਨੇ ਜਿਹੜੇ ਨਾਸਾ ਤੱਕ ਨੂੰ ਚਲਾ ਰਹੇ ਨੇ। ਤੇ ਕੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਮਰਪਣ ਹੋ ਕੇ, ਗੁਰੂ ਨੂੰ ਸਮਰਪਿਤ ਹੋ ਕੇ ਸੇਵਾ ਕਰਨ ਨੂੰ ਵੀ ਤਿਆਰ ਹੈ। ਅੱਠ ਲੱਖ ਰੁਪਇਆ ਮਹੀਨਾ ਖਰਚਿਆ ਜਾ ਰਿਹਾ। ਔਰ ਕਿੰਨੇ ਸਿੱਖ ਕੌਮ ਦੇ ਵਿੱਚ ਵਿਦਵਾਨ ਨੇ, ਚਾਰਟਰਡ ਅਕਾਊਂਟੈਂਟਸ ਨੇ, ਉਹ ਫ੍ਰੀ ਸੇਵਾ ਕਰਨ ਨੂੰ ਤਿਆਰ ਨੇ।
ਕਿਉਂਕਿ ਉਹੀ ਸੀਏ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਕੰਪਨੀਆਂ ਦੇ ਸੀਏ। ਫਿਰ ਮੈਂ ਮੇਰਾ ਖਿਆਲ ਹਾਂ, ਜੇ ਮੈਂ ਗਲਤ ਨਾ ਹੋਵਾਂ ਤੇ ਗੋਬਿੰਦ ਸਿੰਘ ਲੌਂਗੋਵਾਲ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ, ਅੱਠ ਕਰੋੜ ਦੀ ਰਿਕਵਰੀ ਜਿਹੜੀ ਹੈ ਉਹ ਕੋਹਲੀ ਦੇ ਸਿਰ ਪਾਈ ਗਈ ਹੈ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀ ਹੈ ਕਿ ਅਸੀਂ ਇਹਨਾਂ ਕੋਲ ਪੁਰਾਣਾ ਬਕਾਇਆ ਵਸੂਲਾਂਗੇ ਅੱਠ ਕਰੋੜ। ਹਜੇ ਤੱਕ ਵਸੂਲ ਨਹੀਂ ਕੀਤਾ ਗਿਆ, ਹਜੇ ਤੱਕ ਵਸੂਲ ਨਹੀਂ ਹੋਇਆ। ਤੇ ਕੀ ਪਤਾ ਲੱਗਦਾ? ਇਸ ਦਾ ਪਤਾ ਲੱਗਦਾ ਹੈ ਕਿ ਉਹ ਜਿਹੜੇ ਸੀਏ ਨੇ ਉਹ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸੀਏ ਨੇ। ਫਿਰ ਇਹ ਤੋਂ ਕੀ ਪਤਾ ਲੱਗਦਾ? ਇਹ ਤੋਂ ਇਹੀ ਪਤਾ ਲੱਗਦਾ ਕਿ ਗੁਰੂ ਦੀ ਗੋਲਕ ਦੇ ਵਿੱਚ ਜਿਹੜਾ ਲੋਕਾਂ ਨੇ ਸ਼ਰਧਾ ਭਾਵ ਦੇ ਨਾਲ ਦਸਵੰਧ ਕੱਢ ਕੇ ਦਿੱਤਾ, ਉਹ ਇਹਨਾਂ ਲੋਕਾਂ ਤੇ ਖਰਚ ਹੋ ਰਿਹਾ। ਸੋ ਕਈ ਵਾਰ ਇਹ ਆਂਦਾ ਹੈ ਕਿ ਠੀਕ ਹੈ, ਇਹ ਪੈਸਾ ਐਜੂਕੇਸ਼ਨ ਤੇ, ਸਿੱਖੀ ਦੇ ਪ੍ਰਚਾਰ ਤੇ, ਸਿੱਖੀ ਦੇ ਪ੍ਰਸਾਰ ਤੇ ਖਰਚ ਹੋਣਾ ਚਾਹੀਦਾ ਹੈ। ਅੱਜ ਦੇਖੋ ਜਾ ਕੇ ਤੁਸੀਂ ਬਾਰਡਰ ਬੈਲਟ ਦੇ ਵਿੱਚ, ਸੀਮਾਵਰਤੀ ਇਲਾਕਿਆਂ 'ਚ ਕਿੰਨਾ ਧਰਮ ਪਰਿਵਰਤਨ ਹੋ ਗਿਆ। ਪੈਸਾ ਜਿੱਥੇ ਖਰਚ ਹੋਣਾ ਚਾਹੀਦਾ ਉੱਥੇ ਨਹੀਂ ਹੋਇਆ। ਮੈਂ ਇਸ ਚੀਜ਼ ਨੂੰ ਕਹਿਣਾ ਚਾਹੁੰਦਾ, ਪੈਸਾ ਉੱਥੇ ਖਰਚ ਕਰੋ ਜਿੱਥੇ ਲੋੜ ਆ। ਉੱਥੇ ਸਾਨੂੰ ਹੁਣ ਦੇਖੋ ਤੁਸੀਂ ਜਿਹੜੇ ਆ ਮਿਸ਼ਨਰੀ ਕਾਲਜ, ਮਿਸ਼ਨਰੀ ਸਕੂਲ, ਹੋਰ ਵੀ ਕਈ ਧਰਮਾਂ ਨੇ ਆਪਣੇ ਇਸਟੈਬਲਿਸ਼ ਕਰਨ ਲਈ ਉੱਥੇ ਪਿੰਡਾਂ ਦੇ ਬਾਰਡਰ ਬੈਲਟ ਦੇ ਇਲਾਕਿਆਂ 'ਚ ਸਕੂਲ ਖੋਲ੍ਹੇ ਆ। ਮੁਕਾਬਲਾ ਕਰੋ ਉਹਨਾਂ ਨਾਲ ਆਪਣਾ, ਇੱਦਾਂ ਤਾਂ ਪੰਜਾਬ ਤਬਾਹ ਹੋ ਜਾਊਗਾ, ਪੰਜਾਬ ਸਿੱਖੀ ਤੋਂ ਦੂਰ ਹੋ ਜਾਊਗਾ। ਔਰ ਦੂਸਰੀ ਜਿਹੜੀ ਗੱਲ ਹੈ, ਤੁਸੀਂ ਹੋਰ ਵੀ ਘਟਨਾਕ੍ਰਮ ਜਿਹੜੇ ਹੈਗੇ ਆ, ਚਲੋ ਮੋਟੇ-ਮੋਟੇ ਪੰਜਾਬ ਦੀਆਂ ਜ਼ਮੀਨਾਂ ਦਾ ਤਾਂ ਮਸਲੇ ਹੈਗੇ ਹੀ ਆ, ਔਰ ਕਈ ਤੁਹਾਡੇ ਸਾਹਮਣੇ ਹੋਰ ਵੀ ਨਸ਼ਰ ਹੋ ਜਾਣਗੇ। ਲੇਕਿਨ ਗੱਲ ਇਹ ਹੈਗੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਪਾਸੇ ਤਾਂ ਅਸੀਂ ਕਹਿੰਦੇ ਕਿ ਗੈਰ ਰਾਜਨੀਤਿਕ ਹੋਣੀ ਚਾਹੀਦੀ ਆ। ਅਸੀਂ ਅੱਜ ਸਾਰੀ ਸਿੱਖ ਕੌਮ ਇਹ ਕਹਿੰਦੇ ਹਾਂ, ਅਸੀਂ ਕਹਿੰਦੇ ਹਾਂ ਜੀ ਜਥੇਦਾਰ ਅਕਾਲੀ ਫੂਲਾ ਸਿੰਘ ਵਰਗੇ ਹੋਣੇ ਚਾਹੀਦੇ ਆ, ਠੀਕ ਹੈ ਨਾ, ਅਤੇ ਜਿਹੜੀ ਕੌਮ ਦੀ ਅਗਵਾਈ ਕਰਨ। ਫਿਰ ਜੇ ਇੱਦਾਂ ਕੰਮ ਚੱਲੂਗਾ ਤਾਂ ਕਿਵੇਂ ਅਗਵਾਈ ਹੋਊਗੀ? ਕੌਮ ਨੂੰ ਖੜ੍ਹਨਾ ਪਏਗਾ ਨਾ, ਕੌਮ ਨੂੰ ਸੱਚ ਦੇ ਨਾਲ ਖੜ੍ਹਨਾ ਪਏਗਾ। ਅਤੇ ਮੈਂ ਤਾਂ ਇਹ ਕਹਿਣਾ ਪਿਆ ਵੀ ਇਹ ਜਿਹੜੀਆਂ ਰਾਜਨੀਤਿਕ ਤੌਰ 'ਤੇ ਸਿਆਸੀ ਫਾਇਦੇ ਪਹੁੰਚਾਉਣ ਲਈ ਜਿਹੜਾ ਇਹ ਕੀਤਾ ਗਿਆ, ਔਰ ਇੱਕ ਚੀਜ਼ ਜਿਹੜੀ ਉਹ ਖੁੱਲ੍ਹ ਕੇ ਸਾਹਮਣੇ ਆਈ ਹੈ, ਮੈਨੂੰ ਲੱਗਦਾ ਕਿ ਸਾਰੀ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ, ਸਾਰੀਆਂ ਗੱਲਾਂ ਸਾਹਮਣੇ ਆਉਣੀਆਂ ਚਾਹੀਦੀਆਂ ਬਈ ਜਿਹੜਾ ਪੈਸਾ ਹੈ ਜਾਂ ਜਿਹੜਾ ਡੀਜ਼ਲ ਵੰਡਿਆ ਗਿਆ, ਉਹ ਡੀਜ਼ਲ ਕਿੱਥੋਂ ਕਿੱਥੋਂ ਆਇਆ। ਹੁਣ ਹੋ ਸਕਦਾ ਕਿ ਉਹ ਡੀਜ਼ਲ ਦੀਆਂ ਜਿਹੜੀਆਂ ਪਰਚੀਆਂ ਹੈਗੀਆਂ ਉਹ ਖਾਤਿਆਂ 'ਚੋਂ ਕੱਢ ਕਰ ਕੁਰ ਦੇਣ ਜਿਹੜੀਆਂ ਪੁਰਾਣੀਆਂ, ਚਲੋ ਇੱਕ ਤਾਂ ਆ ਹੀ ਗਈ ਸਾਹਮਣੇ, ਲੇਕਿਨ ਹਜੇ ਹੁਣ ਇਹ ਹੈ ਕਿ ਸਾਹਮਣੇ ਉਹਨੂੰ ਫਿਰ ਤੁਸੀਂ ਦੂਜੀ ਗੱਲ ਦੇਖੋ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਤੇ ਪਾਸ ਕੀਤੇ ਆ ਸਹਾਇਤਾ ਦੇ, ਇੱਕ ਮਤਾ ਵਿੱਚੋਂ ਉਹੀ ਹੈ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਥੋੜ੍ਹੇ ਦਿਨ ਪਹਿਲਾਂ ਬੋਲ ਕੇ ਗਏ ਆ ਕਿ ਅਸੀਂ ਤੂੜੀ ਦੇਵਾਂਗੇ, ਅਸੀਂ ਫੋਗਿੰਗ ਕਰਾਵਾਂਗੇ, ਅਸੀਂ ਅਚਾਰ ਦੇਵਾਂਗੇ ਮੱਕੀ ਦਾ, ਠੀਕ ਹੈ ਨਾ, ਪਸ਼ੂਆਂ ਲਈ। ਅਤੇ ਉਹੀ ਉਹਨਾਂ ਨੇ ਖੁੱਲ੍ਹਾ ਛੱਡ ਦਿੱਤਾ ਮਤਾ, ਉਹੀ ਮਤਾ ਉੱਧਰੋਂ ਕਰ ਦਿੱਤਾ। ਯਾਨੀ ਕਹਿਣ ਦਾ ਮਤਲਬ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਥੋੜ੍ਹੇ ਦਿਨ ਪਹਿਲਾਂ ਘੋਸ਼ਣਾਵਾਂ ਸੀਗੀਆਂ, ਉਹ ਘੋਸ਼ਣਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆ ਗਈਆਂ ਹੁਣ।
ਮਸਲਨ ਜੇ ਆਪਾਂ ਗੌਰ ਕਰੀਏ ਕੁਝ ਬਿਆਨਾਂ ਦੇ ਉੱਤੇ ਤੇ ਨਵੇਂ ਪ੍ਰਧਾਨ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਹਰਪ੍ਰੀਤ ਸਿੰਘ ਜੀ, ਉਹ ਵੀ ਵਾਰ-ਵਾਰ ਇਹੀ ਕਹਿੰਦੇ ਆ ਕਿ ਲੋਕਾਂ ਦੀ ਗੋਲਕ ਦਾ ਹੀ ਪੈਸਾ ਹੈ, ਉਹੀ ਲੋਕਾਂ ਨੂੰ ਦੇਈ ਜਾਂਦੇ, ਇਹਦੇ ਵਿੱਚ ਕੋਈ ਵੱਡੀ ਗੱਲ ਹੈ ਨਹੀਂ। ਵੈਸੇ
ਦੇਖੋ, ਗੱਲ ਇਹ ਹੈ ਕਿ ਉਹਨਾਂ ਦਾ ਹੁਣ ਸਰਦਾਰ ਗਿਆਨੀ ਹਰਪ੍ਰੀਤ ਸਿੰਘ ਸਿਆਸੀ ਨੇ, ਉਹਨਾਂ ਨੇ ਸਿਆਸੀ ਬਿਆਨ ਕਰਨੇ ਆ।
ਲੇਕਿਨ ਸਿਆਸਤ ਦੇ ਵਿੱਚ ਇਹ ਚੀਜ਼ਾਂ ਇੱਕ ਦੂਜੇ ਦੇ ਉੱਤੇ ਕਟਾਕਸ਼ ਹੋਣੀਆਂ। ਲੇਕਿਨ ਗੱਲ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਵੀ ਤੱਥਾਂ ਦੇ ਆਧਾਰ 'ਤੇ ਗੱਲ ਹੋਣੀ ਚਾਹੀਦੀ ਹੈ। ਜਿਹੜੇ ਤੱਥ ਸਾਹਮਣੇ ਆਏ ਆ, ਇਹ ਵੀ ਆਉਣੇ ਚਾਹੀਦੇ ਆ। ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਸਾਹਮਣੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜ਼ਮੀਨਾਂ ਕਿੰਨੀਆਂ ਵਾ, ਕਿਹਨੂੰ ਹਾਲੇ 'ਤੇ ਦਿੱਤੀਆਂ ਹੋਈਆਂ, ਕਿੰਨਾ ਕਿਰਾਇਆ ਆ ਰਿਹਾ, ਕਿੱਥੇ ਜਾ ਰਿਹਾ। ਹੁਣ ਜੇ ਇੱਦਾਂ ਦੀਆਂ ਗੱਲਾਂ ਹੋਣਗੀਆਂ ਕਿ ਜ਼ਮੀਨ ਦੇ ਉੱਤੋਂ, ਜਿਵੇਂ ਗਿਆਨੀ ਜਥੇਦਾਰ ਗਿਆਨੀ ਰਣਜੀਤ ਸਿੰਘ ਕਹਿੰਦੇ ਕਿ ਪੰਦਰਾਂ ਲੱਖ ਰੁਪਈਆ ਆਮਦਨ ਹੈ ਤਾਂ ਉੱਨੀ ਲੱਖ ਅਸੀਂ ਖਰਚ ਕਰੀ ਜਾਂਦੇ ਹਾਂ, ਅਤੇ ਇਹ ਇਹ ਚੀਜ਼ਾਂ ਜਿਹੜੀਆਂ ਛੋਟੀਆਂ ਨਹੀਂ ਹੈਗੀਆਂ, ਇਹ ਗੁਰੂ ਦੇ ਇੱਕ ਗੋਲਕ ਦੇ ਪੈਸੇ ਦੀਆਂ ਬਣਾਈਆਂ ਹੋਈਆਂ ਹੈਗੀਆਂ ਜ਼ਮੀਨਾਂ। ਅਤੇ ਇਹ ਤੁਸੀਂ ਮੈਂ ਇਹ ਕਹਿੰਦਾ ਕਿ ਸਿਆਸਤ ਹੋਣੀ ਚਾਹੀਦੀ ਹੈ, ਖੇਤਰੀ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਹੈ, ਸਿਆਸਤ ਕਰਨੀ ਚਾਹੀਦੀ ਹੈ, ਲੇਕਿਨ ਗੱਲ ਇਹ ਹੈ ਕਿ ਅਸੀਂ ਪੱਚੀ ਸਾਲ ਰਾਜਸੀ ਸੱਤਾ ਹੰਢਾ ਲਈ ਹੈ। ਫੰਡ ਲੋਕਾਂ ਦੀ ਗੋਲਕ ਦਾ ਇਸਤੇਮਾਲ ਨਾ ਕੀਤੇ ਬਗੈਰ, ਮੈਂ ਤਾਂ ਪਿਛਲੀ ਇੰਟਰਵਿਊ ਅਸੀਂ ਬੜੀ ਸ਼ਲਾਘਾ ਵਾਲੀ ਕੀਤੀ ਔਰ ਮੈਨੂੰ ਕਈ ਲੋਕਾਂ ਨੇ ਕਿਹਾ ਵੀ ਭਾਜੀ ਬੜੀ ਤੁਸੀਂ ਸ਼ਲਾਘਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਦੀ ਕੀਤੀ। ਮੈਂ ਕਿਹਾ ਦੇਖੋ, ਜਿਹੜਾ ਚੰਗਾ ਕੰਮ ਕਰਦਾ ਉਹਦੀ ਸ਼ਲਾਘਾ ਕਰਨੀ ਵੀ ਬਣਦੀ ਆ, ਲੇਕਿਨ ਜੇ ਕੋਈ ਮਾੜਾ ਕੰਮ ਕਰਦਾ ਤਾਂ ਫਿਰ ਉਹਨੂੰ ਨਿੰਦਣਾ ਵੀ ਸਾਡਾ ਫਰਜ਼ ਹੈਗਾ। ਲੇਕਿਨ ਸ਼ਲਾਘਾ ਇਸ ਕਰਕੇ ਕੀਤੀ ਕਿ ਪਿੰਡਾਂ ਥਾਈਂ ਜਾ ਕੇ ਲੋਕਾਂ ਦੇ ਵਿੱਚ ਉਹਨਾਂ ਨੇ ਆਪਣਾ ਪੈਸਾ ਵੀ ਵੰਡਿਆ, ਲੋਕਾਂ ਦੇ ਵਿੱਚ ਜਾ ਕੇ ਡੀਜ਼ਲ ਵੀ ਵੰਡਿਆ, ਛੋਟੀਆਂ ਗੱਲਾਂ ਨਹੀਂ ਹੁੰਦੀਆਂ। ਲੇਕਿਨ ਆਹ ਹੁਣ ਜਿੱਦਣ ਦਾ ਕੱਲ੍ਹ ਦਾ ਰੌਲਾ ਜਿਹਾ ਪੈ ਗਿਆ, ਸਾਹਮਣੇ ਆ ਗਿਆ ਕਿ ਡੀਜ਼ਲ ਐਸ ਜੀ ਪੀ ਸੀ ਦਾ ਹੈਗਾ ਸੀਗਾ, ਔਰ ਐਸ ਜੀ ਪੀ ਸੀ ਨੇ ਵੀ ਉਹੀ ਘੋਸ਼ਣਾਵਾਂ ਕਰਤੀਆਂ ਜਿਹੜੀਆਂ ਸਾਰੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਥੋੜ੍ਹੇ ਦਿਨ ਪਹਿਲਾਂ ਕੀਤੀਆਂ ਸੀ। ਯਾਨੀ ਹੁਣ ਸਰਦਾਰ ਐਸ ਜੀ ਪੀ ਸੀ ਦਾ ਜਿੰਨਾ ਟੋਟਲ ਅਗਰ ਸਮਾਨ ਵੀ ਹੈਗਾ, ਉਹ ਵਾਇਆ ਸੁਖਬੀਰ ਬਾਦਲ ਵੰਡਿਆ ਜਾਊਗਾ, ਜੇ ਸਿੱਧੇ ਤੌਰ ਦੇ ਉੱਤੇ ਮੈਂ ਗੱਲ ਕਰਾਂ। ਹਾਂ, ਇਹਦੇ ਵੰਡਣ ਦਾ ਤਰੀਕਾ ਹੋਣਾ ਚਾਹੀਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਇੱਕ ਕਮੇਟੀ ਬਣਾਵੇ, ਤਿੰਨ ਮੈਂਬਰੀ ਬਣਾਵੇ, ਪੰਜ ਮੈਂਬਰੀ ਬਣਾਵੇ, ਬਈ ਇਹੀ ਹੜ੍ਹ ਪੀੜਤਾਂ ਦੀ ਸਹਾਇਤਾ ਕਰੂਗੀ। ਜਿਨ੍ਹਾਂ ਨੂੰ ਜਿਹੜੀ ਚੀਜ਼ ਦੀ ਲੋੜ ਹੈ ਤੁਸੀਂ ਇਹਨਾਂ ਨਾਲ ਸੰਪਰਕ ਕਰੋ। ਉਹ ਉੱਥੋਂ ਮੰਨ ਲਓ ਕਿਸੇ ਨੂੰ ਤੂੜੀ ਚਾਹੀਦੀ ਹੈ, ਅਚਾਰ ਚਾਹੀਦਾ, ਉਹ ਉਹਨਾਂ ਨੂੰ ਇੱਕ ਸੈਂਟਰਲਾਈਜ਼ ਆਪਣਾ ਇੰਨੀਆਂ ਜ਼ਮੀਨਾਂ ਪਈਆਂ ਉੱਥੇ ਆਪਣਾ ਹੱਬ ਬਣਾ ਦੇਣ, ਉੱਥੋਂ ਸਿੱਧਾ ਸਪਲਾਈ ਹੋਵੇ। ਉਹਦੇ 'ਚ ਨਾ ਤਾਂ ਅਕਾਲੀ ਦਲ ਆਵੇ, ਨਾ ਬੀਜੇਪੀ ਆਵੇ, ਨਾ ਕਾਂਗਰਸ ਆਵੇ, ਕਿਸੇ ਨੂੰ ਕੋਈ ਇਤਰਾਜ਼ ਹੀ ਨਾ ਹੋਵੇ, ਨਾ ਉੱਥੇ ਜਿਹੜੇ ਆ ਆਪਣਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਦਲ ਆਵੇ ਵਿੱਚ, ਕੋਈ ਵੀ ਨਾ ਆਵੇ, ਉਹ ਕਲੀਅਰ ਹੋ ਜਾਏ। ਬਾਕੀ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਐਸ ਜੀ ਪੀ ਸੀ ਦੀਆਂ ਜਿਹੜੀਆਂ ਛੜਾਈਆਂ ਹੀ ਨਹੀਂ, ਕਬਜ਼ੇ ਹੋਏ ਪਏ ਆ, ਕਿਰਾਏ ਘੱਟ ਆ ਰਹੇ ਆ, ਇਹਨਾਂ ਉੱਤੇ ਵਿਚਾਰ ਬੜਾ ਕਰਨਾ ਜ਼ਰੂਰੀ ਹੈਗਾ, ਕਿਉਂਕਿ ਇਹ ਕਿਹਨਾਂ ਕੋਲ ਹੈਗੀਆਂ, ਕਿਹੜੇ ਇਹੋ ਜਿਹੇ ਲੋਕ ਹੈ ਜਿਹੜੇ ਐਸ ਜੀ ਪੀ ਸੀ ਦੀਆਂ ਜ਼ਮੀਨਾਂ ਨੂੰ ਵੀ ਜਿਹੜਾ ਵਾ ਜਾਂ ਤਾਂ ਨੱਪ ਕੇ ਬੈਠੇ ਆ ਜਾਂ ਕਿਰਾਇਆ ਘੱਟ ਦੇ ਰਹੇ ਆ। ਕਿਉਂਕਿ ਕਈ ਜ਼ਮੀਨਾਂ ਮੈਂ ਤਾਂ ਸੁਣਿਆ ਕਈ ਦੁਕਾਨਾਂ ਬੜੀਆਂ ਮਹਿੰਗੀਆਂ ਮਹਿੰਗੀਆਂ ਚਾਰ ਚਾਰ ਸੌ ਰੁਪਏ 'ਚ, ਹਜ਼ਾਰ ਹਜ਼ਾਰ ਰੁਪਏ 'ਚ ਚੜ੍ਹੀਆਂ ਹੋਈਆਂ। ਜਿਵੇਂ ਗਿਆਨੀ ਰਣਜੀਤ ਸਿੰਘ ਹੋਰਾਂ ਨੇ ਮੈਨੂੰ ਇੱਕ ਵਾਰ ਵੇਰਵੇ ਨਾਲ ਸਮਝਾਇਆ ਸੀ, ਦੱਸਿਆ ਸੀ, ਇਹ ਚੀਜ਼ਾਂ ਵੀ ਸਾਹਮਣੇ ਨਸ਼ਰ ਹੋਣੀਆਂ ਚਾਹੀਦੀਆਂ ਵੀ ਇਹ ਕਿਹੜੇ ਲੋਕ ਨੇ ਜਿਨ੍ਹਾਂ ਨੇ ਗੁਰੂ ਦੀਆਂ ਗੋਲਕਾਂ ਦੇ ਨਾਲ ਖਰੀਦੀਆਂ ਹੋਈਆਂ ਜਗ੍ਹਾ ਦੇ ਉੱਤੇ ਆਪਣਾ ਜਿਹੜਾ ਮਸੰਦ ਬਣ ਕੇ ਬੈਠੇ ਹੋਏ ਆ।
ਡਾਕਟਰ ਸਾਹਿਬ, ਨਿੱਜੀ ਤੌਰ ਤੇ ਮੇਰਾ ਸਵਾਲ ਹੈ, ਜਿੰਨਾ ਕੁ ਵੀ ਮੈਂ ਐਸਜੀਪੀਸੀ ਨੂੰ ਵਿਚਰਦਿਆਂ ਦੇਖਿਆ ਹੈ, ਸੁਖਬੀਰ ਸਿੰਘ ਬਾਦਲ ਨੂੰ, ਐਸਜੀਪੀਸੀ ਇੱਕ ਆਟੋਨੋਮਸ ਬਾਡੀ ਹੈ, ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ ਨੇ, ਪਰ ਜਦ ਕਦੀ ਵੀ ਲੋੜ ਪੈਂਦੀ ਹੈ ਹਰਜਿੰਦਰ ਸਿੰਘ ਧਾਮੀ ਜਾਂ ਐਸਜੀਪੀਸੀ ਸੁਖਬੀਰ ਸਿੰਘ ਬਾਦਲ ਦੀ ਸਿਆਸਤ ਨੂੰ ਕਿਉਂ ਪਾਲਣ ਲੱਗ ਜਾਂਦੇ ਆ?
ਦੇਖੋ, ਜਥੇਦਾਰ ਹਰਜਿੰਦਰ ਸਿੰਘ ਧਾਮੀ ਅਕਾਲੀ ਦਲ ਦੀ ਕਮੇਟੀ ਦੇ ਮੈਂਬਰ ਵੀ ਹੈ, ਵਰਕਿੰਗ ਕਮੇਟੀ ਦੇ ਮੈਂਬਰ ਵੀ ਹੈ, ਇਹ ਤਾਂ ਤੁਹਾਨੂੰ ਪਤਾ ਹੈ ਨਾ। ਤੇ ਉਹਨਾਂ ਉਹ ਅਕਾਲੀ ਵੀ ਨੇ ਨਾਲ, ਉਹ ਰਾਜਨੀਤਿਕ ਹਸਤੀ ਵੀ ਹੈਗੇ ਨਾਲ।
ਮੰਨ ਲਓ ਜੇ ਪੁਰਾਣੇ ਵੀ ਜਿੰਨੇ ਗਏ ਨੇ ਸਾਰੇ, ਕਿਰਪਾਲ ਸਿੰਘ ਬਡੂੰਗਰ ਗਏ ਨੇ, ਉਹ ਵੱਡੇ ਬਾਦਲ ਸਾਹਿਬ ਦੇ ਰਾਜਨੀਤਿਕ ਸਲਾਹਕਾਰ ਰਹੇ ਨੇ। ਇਸ ਕਰਕੇ ਬੀਬੀ ਜਗੀਰ ਕੌਰ ਪੰਜਾਬ ਦੇ ਮੰਤਰੀ ਰਹੇ ਨੇ, ਅਕਾਲੀ ਦਲ ਦੀ ਸਰਕਾਰ 'ਚ ਰਹੇ ਨੇ। ਆਪਾਂ ਕਿਸੇ ਨੂੰ ਇੱਦਾਂ ਕਹਿ ਨਹੀਂ ਸਕਦੇ ਕਿਉਂਕਿ ਇਹ ਰਾਜਨੀਤਿਕ ਹਸਤੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਬੈਠੀਆਂ ਹੋਈਆਂ। ਇਹ ਰਾਜਨੀਤਿਕ ਲੋਕ ਨੇ, ਇਹ ਨਾਨ ਪੋਲੀਟੀਕਲ ਲੋਕ ਨਹੀਂ ਹੈ, ਇਹ ਪੋਲੀਟੀਕਲ ਲੋਕ ਨੇ, ਇਹ ਰਾਜਨੀਤਿਕ ਲੋਕ ਨੇ ਜਿਹੜੇ ਐਸ ਜੀ ਪੀ ਸੀ ਨੂੰ ਚਲਾ ਰਹੇ ਨੇ। ਔਰ ਇਹਦੇ ਵਿੱਚ ਮੰਨ ਲਓ ਜੇ ਆਨਰਰੀ ਸੈਕਟਰੀ ਨੇ ਕੁਲਵੰਤ ਸਿੰਘ ਮੰਨਣ, ਚਲੋ ਇਹਨਾਂ ਦਾ ਤਾਂ ਕਿਰਦਾਰ ਬਹੁਤ ਉੱਚਾ, ਕਿਉਂਕਿ ਮੈਂ ਇਹਨਾਂ ਨੂੰ ਨੇੜਿਓਂ ਜਾਣਦਾ, ਇਹ ਤਾਂ ਸੱਚੇ ਗੁਰਸਿੱਖ ਹੈਗੇ ਆ। ਇਹ ਇਹ ਅਕਾਲੀ ਜਥੇ ਦੇ ਪ੍ਰਧਾਨ ਰਹੇ ਨੇ ਜਲੰਧਰ ਦੇ ਕਿੰਨੇ ਸਾਲ। ਤੇ ਇਸ ਕਰਕੇ ਜਿਹੜਾ ਜਿਹੜੇ ਉੱਥੇ ਜਿੱਤ ਕੇ ਗਏ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਸਾਹਿਬਾਨ ਜਿਹੜੇ, ਉਹ ਸਾਰੇ ਰਾਜਨੀਤਿਕ ਲੋਕ ਨੇ। ਕੋਈ ਕਿਸੇ ਪਾਰਟੀ ਨਾਲ ਜੁੜਿਆ, ਕੋਈ ਜ਼ਿਆਦਾਤਰ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਜੁੜੇ, ਕਿਉਂਕਿ ਦੋ ਹਜ਼ਾਰ ਗਿਆਰਾਂ ਦੇ ਚੋਣਾਂ ਦੇ ਵਿੱਚ ਉਹਨਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਟਿਕਟਾਂ ਦਿੱਤੀਆਂ ਸੀ, ਉਹ ਅੱਜ ਤੱਕ ਚੌਦਾਂ ਸਾਲਾਂ ਤੋਂ ਉਹਨਾਂ ਦੇ ਹੀ ਮੈਂਬਰ ਹੈਗੇ ਆ। ਸੋ ਇਸ ਕਰਕੇ ਰਾਜਨੀਤਿਕ ਹੋਣ ਕਰਕੇ ਪੱਖ ਪੂਰਦੇ ਨੇ, ਅਦਰਵਾਈਜ਼ ਹੋਰ ਤਾਂ ਕੋਈ ਗੱਲ ਨਹੀਂ ਹੈਗੀ। ਜੇ ਆਪਾਂ ਕਹੀਏ ਕਿ ਪੱਖ ਪੂਰਨਾ ਹੁੰਦਾ ਤੇ ਇਸ ਕਰਕੇ ਪੂਰਿਆ ਜਾਂਦਾ ਕਿ ਉਹ ਅਕਾਲੀ ਦਲ ਦੀ ਟਿਕਟਾਂ ਤੇ ਚੋਣਾਂ ਵੀ ਲੜਦੇ ਨੇ।
ਪਰ ਹੁਣ ਦੀ ਸਥਿਤੀ ਜੇ ਦੇਖੀਏ, ਐਸ ਜੀ ਪੀ ਸੀ ਵੱਲ ਦਾ ਹੁਣ ਜਿਹੜਾ ਵਿਚਾਰ ਹੈ ਉਹ ਇਹ ਜਾਂਦਾ ਪਿਆ ਕਿ ਸੁਖਬੀਰ ਸਿੰਘ ਬਾਦਲ ਦੀ ਮਦਦ ਕੀਤੀ ਜਾ ਰਹੀ ਹੈ, ਦੋ ਹਜ਼ਾਰ ਸਤਾਈ ਵਾਸਤੇ ਤਿਆਰ ਕੀਤਾ ਜਾ ਰਿਹਾ। ਕਿੱਥੇ ਪੰਥ ਖੜਿਆ ਫਿਰ, ਕਿੱਥੇ ਅਕਾਲੀ ਦਲ ਖੜਿਆ?
ਇਹੀ ਲੋਕਾਂ ਦੇ ਵਿਦਵਾਨਾਂ ਦੇ ਵਿੱਚ ਕੱਲ੍ਹ ਦੀ ਚਰਚਾ ਹੋ ਰਹੀ ਹੈ, ਇਹੀ ਸਿੱਖ ਚਿੰਤਕਾਂ ਦੇ ਵਿੱਚ ਚਰਚਾ ਹੋ ਰਹੀ ਹੈ ਬਈ ਜਿਹੜਾ ਗੋਲਕ ਦਾ ਪੈਸਾ ਹੈਗਾ ਉਹਨੂੰ ਨਿਰੋਲ ਗੈਰ ਰਾਜਨੀਤਿਕ ਤਰੀਕੇ ਨਾਲ ਵਰਤਿਆ ਜਾਣਾ ਚਾਹੀਦਾ। ਜੇ ਅਸੀਂ ਇਸ ਲੋਕਾਂ ਦੀ ਮਦਦ ਕਰਨੀ ਹੈ, ਉਹਦਾ ਰਾਜਸੀ ਔਰ ਵੋਟਾਂ ਲਈ ਫਾਇਦਾ ਨਹੀਂ ਲੈਣਾ ਚਾਹੀਦਾ। ਫਿਰ ਤਾਂ ਇਹ ਹੋ ਗਿਆ ਕਿ ਗੁਰੂ ਦੀ ਗੋਲਕ ਦੇ ਵਿੱਚ ਮੱਥਾ ਟੇਕਿਆ, ਉਸ ਮੱਥਾ ਟੇਕੇ ਦਾ ਅਸੀਂ ਨਾਲ ਅਸੀਂ ਕਿਸੇ ਦੀ ਮਦਦ ਕਰਕੇ ਉਹਦੇ ਕੋਲ ਵੋਟਾਂ ਲੱਭਦੇ ਪਏ ਹਾਂ, ਠੀਕ ਹੈ ਨਾ। ਵੋ ਸਰਦਾਰ ਸੁਖਬੀਰ ਸਿੰਘ ਬਾਦਲ ਵੋਟਾਂ ਹੀ ਲੱਭਦੇ ਪਏ ਆ, ਫੀਲਡ 'ਚ ਜਾ ਕੇ ਤਾਂ ਸਿਆਸਤ ਦਾ ਆਪਣਾ ਰੋਡ ਮੈਪ ਹੀ ਤਿਆਰ ਕਰਦੇ ਪਏ ਆ। ਠੀਕ ਹੈ, ਮੈਂ ਤਾਂ ਕਹਿੰਦਾ ਵਾਹਿਗੁਰੂ ਦੀ ਬੜੀ ਦਾਤ ਹੈ, ਬੜੀ ਬਖਸ਼ਿਸ਼ ਹੈ, ਬੜੇ ਬੜੇ ਅਮੀਰ ਲੋਕ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਇੰਨਾ ਪੈਸਾ ਤਾਂ ਉਹ ਆਪ ਵੀ ਇਕੱਠਾ ਕਰਕੇ ਵੰਡ ਸਕਦੇ ਆ। ਲੇਕਿਨ ਇਹਦੇ ਵਾਸਤੇ ਬੜੀ ਚਿੰਤਾ ਦੀ ਕੱਲ੍ਹ ਦੀ ਲਹਿਰ ਹੈ। ਮੇਰੀ ਕਈ ਸਿੱਖ ਵਿਦਵਾਨਾਂ ਦੇ ਮੈਨੂੰ ਫੋਨ ਵੀ ਆਏ, ਮੇਰੇ ਮਿੱਤਰ ਨੇ, ਮੈਂ ਉਹਨਾਂ ਦਾ ਰਿਗਾਰਡ ਵੀ ਕਰਦਾ, ਕਈਆਂ ਨੇ ਮੈਨੂੰ ਦੱਸਿਆ ਵੀ ਗੱਲਾਂ, ਕਈਆਂ ਨੇ ਵਿਚਾਰ ਚਰਚਾ ਵੀ ਕੀਤੀ ਵੀ ਭਾਜੀ ਇਹ ਜਿਹੜਾ ਨਾ ਇਹ ਪੰਜਾਬ ਲਈ ਸਹੀ ਨਹੀਂ ਹੈ, ਸਾਡੀ ਸਿੱਖੀ ਲਈ ਸਹੀ ਨਹੀਂ ਹੈਗਾ ਕਿ ਅਸੀਂ ਇੱਕ ਰਾਜਨੀਤਿਕ ਪਾਰਟੀ ਨੂੰ ਜਿਹੜੀ ਮਦਦ ਕਰ ਰਹੇ ਹਾਂ। ਇੱਦਾਂ ਦਾ ਪੰਥ ਦੀ ਸੇਵਾ ਉਹਨਾਂ ਨੇ ਇੱਕ ਮੇਰੇ, ਚਲੋ ਮੈਂ ਨਾਂ ਨਹੀਂ ਲੈਣਾ, ਦੱਸ ਰਹੇ ਸੀ, ਕਹਿੰਦੇ ਇੱਦਾਂ ਦਾ ਪੰਥ ਦੀ ਸੇਵਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੀ ਕਰ ਰਹੇ ਨੇ। ਫਿਰ ਉਹਨਾਂ ਦੀ ਪਾਰਟੀ ਦੇ ਥਰੂ ਜਿਹੜਾ ਉਹਨਾਂ ਦੇ ਫਾਦਰ ਜਿਹੜੇ ਹੈਗੇ ਨੇ ਉਹਨਾਂ ਦੇ ਥਰੂ ਵੰਡਾ ਵੰਡਾ ਦਿਓ ਸਮਾਨ। ਉਹ ਵੀ ਤਾਂ ਮੈਂਬਰ ਪਾਰਲੀਮੈਂਟ ਨੇ, ਉਹ ਵੀ ਤਾਂ ਸਿੱਖੀ ਲਈ, ਉਹਨਾਂ ਨੇ ਵੀ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਲਈ ਕੰਮ ਕੀਤਾ, ਨੌਜਵਾਨਾਂ ਨੂੰ ਨਸ਼ੇ ਛੁਡਾਉਣ ਲਈ ਕੰਮ ਕੀਤਾ। ਠੀਕ ਹੈ, ਹਕੂਮਤਾਂ ਨਾਲ ਟਕਰਾਵ ਹੁੰਦਾ, ਹਕੂਮਤਾਂ ਨੇ ਅੰਦਰ ਦਿੱਤਾ ਹੋਇਆ ਤੇ ਲੇਕਿਨ ਗੱਲ ਇਹ ਹੈ ਕਿ ਕਹਿੰਦੇ ਉਹਨਾਂ ਦਾ ਵੀ ਤਾਂ ਮੰਤਵ ਉਹੀ ਆ ਬਈ ਪੰਜਾਬ ਦੇ ਵਿੱਚ ਸਿੱਖੀ ਨੂੰ ਜਿਹੜਾ ਵਾ ਖੜ੍ਹਾ ਕਰਨਾ ਵਾ ਤੇ ਪੰਜਾਬ 'ਚ ਨੌਜਵਾਨਾਂ ਨੂੰ ਨਸ਼ਾ ਛੁਡਾਉਣਾ ਵਾ। ਠੀਕ ਆ, ਉਹਨਾਂ ਨੇ ਕੁਛ ਮੰਤਵ ਜਿਹੜੇ ਆ ਦੂਜੇ ਆਪਣੇ ਰਾਜਸੀ ਪਾਰਟੀਆਂ ਨੂੰ ਉਹ ਨਹੀਂ ਭਾਉਂਦੇ, ਉਹਨਾਂ ਨੂੰ ਲੱਗਦਾ ਕਿ ਇਹ ਹਾਰਡਕੋਰ ਬਣਦੇ ਜਾ ਰਹੇ ਆ, ਪੰਜਾਬ ਦੇ ਨੌਜਵਾਨਾਂ ਨੂੰ ਭੜਕਾ ਰਹੇ ਆ। ਲੇਕਿਨ ਕਹਿਣ ਦਾ ਮਕਸਦ ਹੈਗਾ, ਕਹਿੰਦੇ ਫਿਰ ਇਹਨਾਂ ਥਰੂ ਵੀ ਘੋਸ਼ਣਾਵਾਂ ਕਰਾ ਦੇਣੀਆਂ ਚਾਹੀਦੀਆਂ। ਫਿਰ ਕਹਿੰਦੇ ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਕਿਹੜਾ ਮਾੜੇ ਨੇ, ਫਿਰ ਉਹਨਾਂ ਥਰੂ ਵੀ ਘੋਸ਼ਣਾਵਾਂ ਕਰਾ ਦੇਣੀਆਂ ਚਾਹੀਦੀਆਂ। ਬਈ ਇਕੱਲੇ ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ ਨਾ, ਉਹਨਾਂ ਦਾ ਜਿਹੜਾ ਵਾ ਡੀਜ਼ਲ ਜਿਹੜਾ ਐਸ ਜੀ ਪੀ ਸੀ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਵੰਡਣਗੇ। ਸੋ ਲੋਕਾਂ 'ਚ ਚਿੰਤਾ ਹੈਗੀ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚਿੰਤਾ ਹੈਗੀ ਹੈ। ਇਹੀ ਕਰਕੇ ਦੇਖੋ, ਮੈਂ ਇਹੀ ਕਰਕੇ ਕਹਿੰਦਾ ਕਿ ਐਸ ਜੀ ਪੀ ਸੀ ਔਰ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਿਹੜੀਆਂ ਦਖਲਅੰਦਾਜ਼ੀ ਹੈ, ਇਹਦੇ ਕਰਕੇ ਹੀ ਅਕਾਲੀ ਦਲ ਦਾ ਘਾਣ ਹੋਇਆ। ਇੱਥੇ ਤੱਕ ਅਕਾਲੀ ਦਲ ਇਸੇ ਕਰਕੇ ਪਹੁੰਚਿਆ। ਅੱਜ ਅਕਾਲੀ ਦਲ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਧਰਮ 'ਚੋਂ ਦਖਲਅੰਦਾਜ਼ੀ ਬੰਦ ਕਰਕੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਅੱਜ ਅਕਾਲੀ ਦਲ ਮੋਰਚੇ ਲਾ ਕੇ ਖੜ੍ਹਾ ਹੋ ਜੇ, ਸਾਰਾ ਪੰਜਾਬ ਖੜ੍ਹਾ ਹੋ ਜੂ ਨਾਲ, ਇਹ ਮੈਂ ਗਰੰਟੀ ਨਾਲ ਕਹਿੰਦਾ। ਲੇਕਿਨ ਜਦੋਂ ਅਸੀਂ ਦਖਲਅੰਦਾਜ਼ੀ ਕਰਦੇ ਹਾਂ, ਜਦੋਂ ਅਸੀਂ ਗੋਲਕਾਂ ਦੇ ਪੈਸੇ ਦਾ ਇਸਤੇਮਾਲ ਕਰਦੇ ਹਾਂ, ਫਿਰ ਰੌਲਾ ਪੈਂਦਾ। ਹੁਣ ਦੇਖੋ, ਸਾਢੇ ਪੰਜ ਸੌ ਸਾਲਾ ਜਿਹੜਾ ਵਾ ਸੁਲਤਾਨਪੁਰ ਲੋਧੀ 'ਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਮਨਾਇਆ ਜਾ ਰਿਹਾ ਸੀ ਉਤਸਵ, ਅਤੇ ਉਹਦੇ ਵਿੱਚ ਤੁਸੀਂ ਇਹ ਦੇਖੋ ਬਈ ਸਰਕਾਰ ਪੈਸਾ ਖਰਚ ਕਰ ਰਹੀ ਸੀ, ਲੇਕਿਨ ਫਿਰ ਵੀ ਐਸ ਜੀ ਪੀ ਸੀ ਨੇ ਆਪਣਾ ਪੈਸਾ ਚੌਦਾਂ ਕਰੋੜ ਰੁਪਈਆ ਖਰਚ ਕਰਕੇ ਅਲੱਗ ਸਟੇਜ ਤਿਆਰ ਕੀਤੀ। ਕਿਹਦੇ ਲਈ ਤਿਆਰ ਕੀਤੀ? ਉਹਦੇ ਉੱਤੇ ਬੜਾ ਵਿਚਾਰ ਚਰਚਾ ਹੋਈ, ਬੜਾ ਰੌਲਾ ਪਿਆ, ਠੀਕ ਹੈ ਨਾ, ਬਹੁਤ ਰੌਲਾ ਪਿਆ ਵੀ ਇਹਨਾਂ ਨੇ ਅਲੱਗ ਤਿਆਰ ਕਰ ਲਈ ਜੀ। ਸਰਕਾਰ ਕਰ ਰਹੀ ਸੀ ਸਾਰਾ ਕੁਛ, ਸਰਕਾਰ ਨੇ ਪੂਰਾ ਉਹਦਾ ਪ੍ਰੋਜੈਕਟ ਤਿਆਰ ਕੀਤਾ, ਲੇਕਿਨ ਇਹਨਾਂ ਨੇ ਆਪਣੇ ਸਟੇਜ ਅਲੱਗ ਬਣਾਈ ਐਸ ਜੀ ਪੀ ਸੀ। ਠੀਕ ਹੈ, ਬਣਾਈ, ਕੋਈ ਗੱਲ ਨਹੀਂ, ਲੇਕਿਨ ਚੌਦਾਂ ਕਰੋੜ ਦਾ ਠੇਕਾ ਦੇ ਦਿੱਤਾ ਟੈਂਟ ਦਾ ਕਿਸੇ ਨੂੰ, ਉਹਦਾ ਬੜਾ ਰੌਲਾ ਪਿਆ ਬਾਅਦ ਵਿੱਚ। ਹੋਰ ਬੜੀਆਂ ਚੀਜ਼ਾਂ ਹੈਗੀਆਂ, ਸੁੱਕੇ ਪ੍ਰਸ਼ਾਦਿਆਂ ਦੇ ਲੰਗਰ ਦਾ ਜਿਹੜਾ ਕਿੰਨਾ ਵੱਡਾ ਘੁਟਾਲਾ ਹੋਇਆ ਉਹ ਹੈਗਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਹੈਗੀ, ਤਿੰਨ ਸੌ ਅਠਾਈ ਸਰੂਪਾਂ ਦੀ, ਕਈ ਗੱਲਾਂ ਹੈਗੀਆਂ ਜਿਹੜੀਆਂ ਸਿੱਖ ਜਿਹੜੇ ਪੰਥ ਦੇ ਵਿਦਵਾਨ ਜਿਹੜੇ ਲੋਕ ਨੇ ਉਹਨਾਂ ਦੇ ਅੰਦਰ ਕਾਫੀ ਚਿੰਤਾਵਾਂ ਪੈਦਾ ਕਰਦੀਆਂ।
ਮੇਰਾ ਅੰਤਲਾ ਸਵਾਲ ਹੈ ਡਾਕਟਰ ਸਾਹਿਬ, ਹੁਣ ਜੋ ਸਿਚੁਏਸ਼ਨ ਕੱਲ੍ਹ ਪੈਦਾ ਹੋਈ ਜਾਂ ਜੋ ਖੁਲਾਸੇ ਹੋਏ ਨੇ, ਇਹਦੇ ਵਿੱਚ ਬਣੀ ਬਣਾਈ ਹਾਈਪ ਨੂੰ ਕਿਤੇ ਢਾਹ ਲੱਗੂਗੀ ਆਉਂਦੇ ਸਮੇਂ 'ਚ ਕਿ ਨਹੀਂ?
ਦੇਖੋ, ਮੈਨੂੰ ਲੱਗਦਾ ਹੈ ਕਿ ਇਹ ਜਿਨ੍ਹਾਂ ਨੇ ਵੀ ਕਿਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਲਾਹ ਦਿੱਤੀ ਹੈ, ਨੇਕ ਸਲਾਹ ਨਹੀਂ ਹੈਗੀ, ਕਿਉਂਕਿ ਇੱਕ ਸੱਚੇ ਸਿੱਖ ਦੇ ਤੌਰ 'ਤੇ, ਇੱਕ ਸੱਚੇ ਪੰਜਾਬੀ ਦੇ ਤੌਰ 'ਤੇ, ਇੱਕ ਮੈਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਉਪਾਸਕ ਹਾਂ, ਮੈਂ ਵੀ ਉਹਨਾਂ ਦੇ ਦਿੱਤੇ ਹੋਏ ਰਸਤੇ 'ਤੇ, ਸੱਚਖੰਡ 'ਤੇ ਰਸਤੇ ਦੇ ਉੱਤੇ ਚੱਲਣ ਵਾਲਾ ਉਪਾਸਕ ਹਾਂ। ਮੈਨੂੰ ਇਹ ਲੱਗਦਾ ਹੈ ਕਿ ਜਿਹਨੇ ਵੀ ਇਹ ਸਲਾਹ ਦਿੱਤੀ ਹੈ, ਇਹ ਸਹੀ ਨੇਕ ਸਲਾਹ ਨਹੀਂ ਹੈ। ਇਹ ਜਿਹੜਾ ਅਗਰ ਕੋਈ ਡੀਜ਼ਲ ਜਾਂ ਪੈਸਾ ਜਾਂ ਰਾਸ਼ੀ ਵੰਡੀ ਜਾਣੀ ਚਾਹੀਦੀ ਸੀਗੀ ਕੁਛ, ਇਹ ਆਪਣੇ ਆਪਣੇ ਯਾਰਾਂ ਮਿੱਤਰਾਂ ਦੀ ਦੇਖੋ ਇਕੱਠੇ ਕਰਕੇ ਵੰਡੀ ਜਾਣੀ ਚਾਹੀਦੀ ਸੀ। ਹੁਣ ਮੰਨ ਲਓ ਜੇ ਤੁਸੀਂ ਵਿਦੇ ਵਿਦੇਸ਼ਾਂ 'ਚੋਂ ਪੈਸਾ ਆ ਰਿਹਾ, ਕਾਫੀ ਇਕੱਠਾ ਹੋ ਰਿਹਾ, ਮਨਕੀਰਤ ਔਲਖ ਨੇ ਦਿੱਤਾ ਹੈਗਾ, ਵਿਦੇ ਗੁਰਦਾਸ ਮਾਨ ਨੇ ਦਿੱਤਾ ਹੈਗਾ, ਲੈਸਟਰ ਗੁਰਦੁਆਰਾ ਇੰਗਲੈਂਡ ਤੋਂ ਪੰਜਾਹ ਲੱਖ ਰੁਪਏ ਇਕੱਠਾ ਹੋਇਆ, ਹੋਰ ਕਈ ਜਗ੍ਹਾ ਦੇ ਉੱਤੇ ਦੋ ਚਾਰ ਕਰੋੜ ਪੰਜ ਕਰੋੜ ਕਈ ਜਗ੍ਹਾ 'ਤੇ ਇਕੱਠਾ ਹੋਇਆ, ਕੈਨੇਡਾ ਬਹੁਤ ਇਕੱਠਾ ਹੋ ਰਿਹਾ ਪੈਸਾ। ਅਤੇ ਇਹ ਕੋਈ ਉੱਥੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੀ ਗੋਲਕ ਦਾ ਪੈਸਾ ਨਹੀਂ ਹੈ, ਇਹ ਆਪਣੀ ਕਮਾਈ ਦਾ ਦਸਵੰਧ ਕੱਢਿਆ ਗਿਆ ਲੋਕਾਂ ਵੱਲੋਂ, ਕਿਉਂਕਿ ਗੁਰੂ ਮਹਾਰਾਜ ਨੇ ਸਾਨੂੰ ਬਖਸ਼ਿਸ਼ ਇਹੀ ਦਿੱਤੀ ਹੈ ਵੀ ਤੁਸੀਂ ਦਸਵੰਧ ਕੱਢਣਾ, ਅਤੇ ਲੋਕੀ ਕੱਢ ਰਹੇ ਨੇ। ਪੰਜਾਬ ਦੇ ਵਿੱਚ ਮੈਂ ਮਜ਼ਾਕ ਨਹੀਂ ਕਰ ਰਿਹਾ ਔਰ ਇਸ ਗੱਲ ਨੂੰ ਤੁਸੀਂ ਬਿਲਕੁਲ ਸੀਰੀਅਸ ਹੋ ਕੇ ਲੈਣਾ। ਮੇਰੇ ਕੋਲ ਪੰਜਾਬ ਦੇ ਬੜੇ ਲੋਕਾਂ ਨੇ ਮੈਨੂੰ ਅਪਰੋਚ ਕੀਤਾ, ਬਈ ਸੁਰਿੰਦਰਪਾਲ ਜੀ ਸਾਨੂੰ ਕੋਈ ਇੱਦਾਂ ਦਾ ਰਸਤਾ ਦੱਸੋ ਕਿ ਪੈਸਾ ਸਹੀ ਤਰੀਕੇ ਸਹੀ ਜਗ੍ਹਾ ਜਾ ਕੇ ਲੱਗੇ।
ਤੇ ਮੈਂ ਕਿਹਾ, ਕਹਿੰਦੇ ਯਾਰ ਜੇ ਅਸੀਂ ਸਰਕਾਰ ਕੰਨੀ ਦਿੰਦੇ ਹਾਂ ਤਾਂ ਸਰਕਾਰ ਪਤਾ ਨਹੀਂ ਕਿੱਦਾਂ ਵਰਤੇਗੀ, ਜੇ ਅਸੀਂ ਸੰਸਥਾਵਾਂ ਨੂੰ ਦਿੰਦੇ ਹਾਂ ਪਤਾ ਨਹੀਂ ਉਹਨਾਂ ਤੱਕ ਪਹੁੰਚਣਾ ਕਿ ਨਹੀਂ ਪਹੁੰਚਣਾ, ਅਸੀਂ ਸਰਪੰਚਾਂ ਨੂੰ ਦਿੰਦੇ ਹਾਂ ਪਤਾ ਨਹੀਂ ਇਸਤੇਮਾਲ ਹੋਣਾ ਕਿ ਨਹੀਂ ਹੋਣਾ। ਸਾਨੂੰ ਇੱਦਾਂ ਦਾ ਰਸਤਾ ਦੱਸੋ ਕਿ ਸਾਡਾ ਜਿਹੜਾ ਅਸੀਂ ਦਸਵੰਧ ਕੱਢੀਏ, ਅਸੀਂ ਜਿਹੜਾ ਪੈਸਾ ਕੱਢਣਾ ਇਹ ਸਹੀ ਜਗ੍ਹਾ 'ਤੇ ਜਾ ਕੇ ਜਾ ਕੇ ਲੱਗੇ। ਹਜੇ ਤੱਕ ਲੋਕ ਇਸੇ ਚੀਜ਼ ਦੀ ਇੰਤਜ਼ਾਰ ਵੀ ਕਰ ਰਹੇ ਆ, ਕੋਈ ਇੱਦਾਂ ਦਾ ਪਲੇਟਫਾਰਮ, ਕੋਈ ਇੱਦਾਂ ਦਾ ਸੈਂਟਰਲਾਈਜ਼ ਕੇਂਦਰੀਕਰਨ ਇੱਦਾਂ ਦਾ ਕੋਈ ਹੋ ਜਾਵੇ ਜਿਹਦੇ ਵਿੱਚ ਲੱਗੇ ਕਿ ਯਾਰ ਸਾਡਾ ਦਿੱਤਾ ਪੈਸਾ ਜਿਹੜਾ ਵਾਕਈ ਹੀ ਉਸ ਹੜ੍ਹ ਪੀੜਤਾਂ ਲਈ, ਉਸ ਗਰੀਬਾਂ ਦੀ ਚੀਖਾਂ ਦੇ ਲਈ ਕੁਛ ਮਰ੍ਹਮ ਲਾਉਣ ਵਾਲਾ ਅਤੇ ਕੋਈ ਕਿਸਾਨਾਂ ਨੂੰ ਮਰ੍ਹਮ ਲਾਉਣ ਵਾਲਾ, ਅਤੇ ਉਹ ਕਹਿੰਦੇ ਜੀ ਅਸੀਂ ਉੱਥੇ ਪੈਸਾ ਦੇਣ ਨੂੰ ਤਿਆਰ ਆ। ਬਹੁਤ ਸੰਸਥਾਵਾਂ ਨੇ ਮੈਨੂੰ ਸੰਪਰਕ ਕੀਤਾ, ਲੇਕਿਨ ਗੱਲ ਇਹ ਹੈਗੀ ਹੈ ਕਿ ਆਪਣਾ ਵਿਸ਼ੇ ਜਿਹੜਾ ਵਾ ਉਹ ਰਾਜਨੀਤਿਕ ਚੱਲ ਰਿਹਾ ਸੀ ਕਿ ਗੋਲਕਾਂ ਦਾ ਪੈਸਾ ਰਾਜਨੀਤਿਕ ਤੌਰ 'ਤੇ ਇਹ ਵਿਸ਼ੇ ਚੱਲ ਰਿਹਾ ਸੀ। ਇਸ ਕਰਕੇ ਮੈਂ ਕਹਿੰਦਾ ਕਿ ਇਹ ਲੰਬਾ ਵਿਸ਼ੇ ਦੂਜੇ ਪਾਸੇ ਚਲਾ ਜਾਣਾ। ਲੇਕਿਨ ਗੱਲ ਇਹ ਹੈ ਕਿ ਮੈਂ ਇਹ ਚਾਹੁੰਦਾ ਹੈਗਾ ਕਿ ਮੈਂ ਇਹ ਹਜੇ ਵੀ ਇਸ ਚੀਜ਼ ਦਾ ਪੱਖਧਰ ਹੈਗਾ ਕਿ ਅਪ ਜੋ ਵੀ ਸੇਵਾ ਕਰਨੀ ਹੈਗੀ ਆਪਣੇ ਯਾਰਾਂ ਮਿੱਤਰਾਂ ਤੋਂ, ਆਪਣੇ ਸੰਗ ਦੋਸਤਾਂ ਯਾਰਾਂ ਤੋਂ ਇਕੱਠੀ ਕਰਕੇ ਕਰੋ। ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਹੈਗਾ ਆਪਣਾ, ਉਹਨਾਂ ਨੇ ਆਪਣਾ ਨਿਭਾ ਲੈਣਾ, ਸਕਸ਼ਮ ਹੈਗੇ ਨੇ। ਜਿੰਨੇ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਆਪ 'ਚ ਸਕਸ਼ਮ ਨੇ, ਉਹ ਤੋਂ ਕਿਤੇ ਮੈਨੂੰ ਲੱਗਦਾ ਵੱਧ ਜਥੇਦਾਰ ਹਰਜਿੰਦਰ ਸਿੰਘ ਧਾਮੀ ਨੇ। ਹਰਜਿੰਦਰ ਸਿੰਘ ਧਾਮੀ ਕਾਬਲ ਨੇ, ਵਕੀਲ ਨੇ, ਸਮਝਦਾਰ ਨੇ। ਉਹਨਾਂ ਨੂੰ ਚਾਹੀਦਾ ਕਿ ਆਪਣੀ ਕਮੇਟੀ ਬਣਾ ਕੇ ਉਹਨਾਂ ਦੇ ਹੱਥਾਂ ਦੇ ਵਿੱਚੋਂ ਜਿਹੜਾ ਉਹ ਲੋਕਾਂ ਦੀ ਸੇਵਾ ਕਰਨ, ਜਿਹੜੇ ਕਿਸਾਨਾਂ ਦੀ ਫਸਲ ਤਬਾਹ ਹੋਈ ਹੈ, ਘਰ ਡਿੱਗੇ ਨੇ, ਉਹਨਾਂ ਤੱਕ ਮਾਲੀ ਸਹਾਇਤਾ ਪਹੁੰਚਾਈ ਜਾਵੇ।
ਇਹ ਸਿਚੁਏਸ਼ਨ ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਦਾ ਭਵਿੱਖ ਹੁਣ ਕੀ ਕਹਿੰਦਾ ਉਹ ਵਕਤ ਦੱਸੇਗਾ। ਉਦੋਂ ਤੱਕ ਲਈ ਮੇਰੇ ਨਾਲ ਕੈਮਰਾਮੈਨ ਰਾਹੁਲ, ਮੈਂ ਸਾਹਿਬ ਸਿੰਘ ਇਜਾਜ਼ਤ ਚਾਹੁੰਦਾ। ਬਣੇ ਰਹੋ Oneindia Punjabi.